ਤੇ ਇਹ ਜਿਹੜਾ ਗੋਲਡਨ ਗੇਟ ਆ ਤੇ ਕਿਸੇ ਸਮੇ ਜਿਹੜਾ ਗੁਰੂ ਨਗਰੀ ਦਾ ਮੁਖ ਦਵਾਰ ਸੀ ਅੱਜ ਦੇ ਹਾਲਾਤ ਜਿਹੜੇ ਆ ਇਹ ਸਾਡੇ ਪੋਲਿਟਿਸ਼ਨਾਂ ਤੋਂ ਰਾਜਨੀਤਿਕ ਲੀਡਰਾਂ ਤੋਂ ਇਨਸਾਫ ਮੰਗ ਰਿਆ ਕਿ ਮੇਰਾ ਕਸੂਰ ਕੀ ਆ ਪਰ ਜਦੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਨਹੀਂ ਮੰਨ ਕਰਦਾ ਤਾਂ ਫਿਰ ਉੱਥੇ ਐਮਪੀ ਐਮਐਲਏ ਕੀ ਕਰਨਗੇ ਆਦਾ ਪ੍ਰਸ਼ਾਸਨ ਤੇ ਕੰਮ ਕਰਦੀ ਨਹੀਂ ਉਹ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਭਾਜੀ ਆਵੇਂ ਟੰਮੀਆਂ ਆਈਆਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਾਹਮਣੇ ਅੰਮ੍ਰਿਤਸਰ ਦੇ ਮੁਗਮਾਰਗ ਤੇ ਉਤੇ 골ਡਨ 게ਟ ਦਾ ਨਿਰਮਾਣ ਕਰਵਾਇਆ ਗਿਆ ਸੀ ਜਿਸ ਦੀ ਲਾਗਤ ਕਰੋੜਾ ਰੁਪਏ ਆਈ ਸੀ ਲੇਕਿਨ ਅੱਜ ਉਸ 골ਡਨ 게ਟ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ ਅਤੇ ਇਹ ਇੱਕ ਵੱਡਾ ਖਾਸਾ ਉਡੀਕਦਾ ਹੋਇਆ ਨਜ਼ਰ ਆ ਰਿਹਾ ਹੈ ਜੇਕਰ 골ਡਨ 게ਟ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ ਇਸ ਨੂੰ ਇੱਕ ਸੁੰਦਰ ਜਿਹਾ ਦਿੱਖ ਜਿਹੜੀ ਸੀਗੀ ਉਹ ਦਿੱਤੀ ਗਈ ਸੀ ਤਾਂ ਜੋ ਕਿ ਲੋਕ ਇੱਥੇ ਖਲੋ ਕੇ ਇਸ ਦਾ ਇੱਕ ਅਲੱਗ ਤਸਵੀਰਾਂ ਜਣੀਆਂ ਨੇ ਉਹ ਖੇ ਸਕਣ لیکن حالات ਜਿਹੜੇ ਨੇ ਜਗਾ ਜਗਾ ਦੇ ਉੱਤੇ ਇਹ 골ਡਨ ਗੇਟ ਜਿਹੜਾ ਹੈ ਉਹ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ ਜਗਾ ਜਗਾ ਤੇ ਜੰਗ ਲੱਗਾ ਹੋਇਆ ਨਜ਼ਰ ਆ ਰਿਹਾ ਹੈ ਤੇ ਨਾ ਹੀ ਇਸ ਦੀ ਪ੍ਰੋਪਰ ਸਫਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੁਹਾਨੂੰ ਇੱਕ ਉਹ ਤਸਵੀਰਾਂ ਦਿਖਾ ਦਿੰਦੇ ਆ ਉਹ 골ਡਨ ਗੇਟ ਹੈ ਜਿਸ ਨੂੰ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਅੰਮ੍ਰਿਤਸਰ ਦੇ ਮੁੱਖ ਮਾਰਗ ਤੇ ਬਣਾਇਆ ਗਿਆ ਸੀ ਤਾਂ ਜੋ ਕਿ ਲੋਕ ਇੱਥੇ ਖਲੋ ਕੇ ਤਸਵੀਰਾਂ ਖੇ ਸਕਣ ਅਤੇ ਜੋ ਲੋਕ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੇ ਨੇ ਉਹ ਨੂੰ ਇੱਕ ਅਲੱਗ ਅਨੁਭਵ ਜਿਹੜਾ ਹੈ ਉਹ ਜਿੱਥੇ ਲੇਕਿਨ ਜੇਕਰ ਮੈਂ ਤੁਹਾਨੂੰ ਦਿਖਾਣਾ ਚਾਹਾਂਗਾ ਕਿ ਸੱਚੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਤੁਹਾਨੂੰ ਪਿੱਪਲ ਬੋਰਡ ਜਿਹੜੇ ਨੇ ਉਹ ਇੱਥੇ ਲੱਗੇ ਹੋਏ ਨਜ਼ਰ ਆਉਣਗੇ ਲੇਕਿਨ ਜੇਕਰ ਬੇਸਤੀ ਗੱਲ ਕੀਤੀ ਜਾਵੇ ਤਾਂ ਇਹਦੀਆਂ ਇੱਟਾਂ ਤੱਕ ਜਿਹੜੀਆਂ ਨੇ ਉਹ ਉਖੜਦੀਆਂ ਆ ਰਹੀਆਂ ਨੇ ਉਸੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਸਮਾਜ ਸੇਵੀ ਸਰਪਥਿਕ ਜਿਹੜਾ ਨੇ ਉਹਨਾਂ ਵੱਲੋਂ ਇਹ ਮੁਤਾਜਲਾ ਸੀਗਾ ਉਹ ਚੁੱਕਿਆ ਸੀ ਤੇ ਮੁੱਦੇ ਦੇ ਬਾਅਦ ਜਿਹੜਾ ਹੈ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਇਹ ਸੁਣਾਈ ਦਿੱਤੀ ਹੈ ਨਜ਼ਰ ਨਹੀਂ ਆ ਰਹੀ ਸੋਨੂ ਜੀ ਕੀ ਕਹਿਣਾ ਚਾਹੋਗੇ ਅੰਮ੍ਰਿਤਸਰ ਦੇ ਮੁੱਦੇ ਤੇ ਬੋਲ ਕਾਂਗਰਸ ਪਾਰਟੀ ਨੇ ਸੋਧਾਰਾ ਇੱਕ ਬਹੁਤ ਸੁੰਦਰ ਗੁੱਟਕਟ ਬਣਾਇਆ ਗਿਆ ਲੇਕਿਨ ਹਾਲਾਤ ਹੁ ਤਰਸਯੋਗ ਨਜ਼ਰ ਆ ਰਹੇ ਨੇ ਬਿਲਕੁਲ ਜੀ ਬਿਲਕੁਲ ਗੋਪੀ ਜੀ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਬਿਲਕੁਲ ਸਹੀ ਹੈ ਗੁਰੂ ਨਗਰੀ ਸ਼੍ਰੀ ਅਮਰਸਰ ਸਾਹਿਬ ਦਾ ਮੁੱਖ ਦਵਾਰ ਆ ਔਰ ਇਹ ਮੁੱਖ ਦਵਾਰ ਦੇ ਹਾਲਾਤ ਤੁਸੀਂ ਦੇਖ ਲਓ 골ਡਨ ਗੇਟ ਦੇ ਕਰੋੜਾਂ ਰੁਪਏ ਲੋਕਾਂ ਦੇ ਟੈਕਸ ਦਾ ਲਾਇਆ ਗਿਆ ਪਰ ਇਹ ਕਿਸੇ ਦਿਨ ਕੋਈ ਵੱਡਾ ਹਾਸਾ ਹੋ ਗਿਆ ਤੇ ਫਿਰ ਸਰਕਾਰ ਨੇ ਇੱਥੇ ਮੁਆਵਜ਼ਾ ਦੇਣ ਲਈ ਆ ਜਾਣਾ ਹੁਣ ਅਸੀਂ ਲਿਖਤੀ ਤੌਰ ਤੇ ਜਿਹੜਾ ਵਾ ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਮੈਂ ਆਪ ਜਾ ਕੇ ਮੀਟਿੰਗ ਕਰ ਚੁੱਕਾ ਦੇ ਚੁੱਕਾ ਜਦੋਂ ਦੂਰ ਦੂਰੋਂ ਲੋਕ ਆਉਂਦੇ ਆ ਇੱਥੇ ਵੀਡੀਓ ਬਣਾਉਂਦੇ ਆ ਪਰ ਇਹਦੇ ਚਾਰੇ ਪਿੱਲਰ ਜਿਹੜੇ ਆ ਇੱਥੇ ਐਡਵਰਟਾਈਜ਼ਮੈਂਟ ਪਹਿਲਾਂ ਲਾਉਂਦੇ ਬਹੁਤ ਜ਼ਿਆਦੀਆਂ ਹੁਣ ਇਹ ਚਾਰੇ ਪਿੱਲਰ ਤੁਸੀਂ ਕਿਤੇ ਕਿਸੇ ਇੱਟ ਨੂੰ ਹੱਥ ਲਾਓਗੇ ਮਿੰਟ ਵਿੱਚ ਡਿੱਗ ਪੈਂਦੀ ਔਰ ਨਾਲ ਇਹਦੇ ਪਿੱਪਲ ਉੱਗਿਆ ਉੱਤੇ ਸਾਰਾ ਰੰਗ ਉਤਰ ਗਿਆ ਜੰਗਾਲ ਜਿਹੜਾ ਪੈ ਗਿਆ ਵਾਲੇ ਦੁਵਾਲੇ ਔਰ ਇਹੋ ਜਿਹੇ ਹਾਲਾਤ ਨੇ ਚਾਰੇ ਪਿੱਲਰਾਂ ਦੇ ਕਿ ਥਾਂ ਥਾਂ ਤੇ ਸੁਲਾਬ ਆ ਗਈ ਆ ਤੇ ਇਹ ਜਿਹੜਾ ਗੋਲਡਨ ਗੇਟ ਆ ਇਹ ਕਿਸੇ ਸਮੇ ਜਿਹੜਾ ਗੁਰੂ ਨਗਰੀ ਦਾ ਮੁੱਖ ਦਵਾਰ ਸੀ ਅੱਜ ਦੇ ਹਾਲਾਤ ਜਿਹੜੇ ਆ ਇਹ ਸਾਡੇ ਪੋਲੀਟਿਸ਼ਨਾਂ ਤੋਂ ਰਾਜਨੀਤਿਕ ਲੀਡਰਾਂ ਤੋਂ ਇਨਸਾਫ ਮੰਗ ਰਿਆ ਕਿ ਮੇਰਾ ਕਸੂਰ ਕੀ ਆ ਉਹ ਕਹਿੰਦਾ ਵੀ ਮੇਰਾ ਕਸੂਰ ਕੀ ਆ ਕਸੂਰ ਇਹ ਆ ਕਿ ਲੋਕਾਂ ਨੇ ਤੇ ਆਪਣੇ ਟੈਕਸ ਦੇ ਪੈਸੇ ਦੇਖ ਕੇ ਸਮੇਸਰ ਟੈਕਸ ਅਦਾ ਕਰਤਾ ਉਹਦੀ ਦੁਰਵਰਤੋਂ ਕਰਤੀ ਇਹਨਾਂ ਨੇ ਜਿਹੜੀ ਕੰਪਨੀ ਨੇ ਬਣਾਇਆ ਉਹਨੇ ਕਦੇ ਇਹਦਾ ਮੇਨਟੇਨ ਦਾ ਜਿਹੜਾ ਕੋਈ ਅਣਕੇ ਦੇਖ ਰੇ ਕੀਤੀ ਨਹੀਂ ਗੱਲ ਇਹ ਆ ਕਿ ਇੱਥੇ ਆਲੇ-ਦੁਆਲੇ ਆ ਘਾ ਹੀ ਘਾ ਹੋ ਗਿਆ ਵਾ ਜੋੜ ਨੰਗੇ ਨੇ ਉਥੇ ਸਾਹਮਣੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਪਵਨ ਗੁਰੂ ਪਾਣੀ ਪਤਾ ਮਾਤਾ ਧਰਮਾਧਤ ਉਹ ਕਿਸੇ ਐਨਜੀਓ ਵੱਲੋਂ ਲਖਾਇਆ ਗਿਆ ਉਹਦੇ ਥੱਲੇ ਸ਼ਰਾਬ ਦੀਆਂ ਬੋਤਲਾਂ ਸਿਕਟਾਂ ਬੀੜੀਆਂ ਤੁਹਾਨੂੰ ਕਈ ਕੁਝ ਗੰਦਪਲੇ ਮਿਲੂਗਾ ਪਰ ਉੱਥੇ ਜਿੱਥੇ ਗੁਰਬਾਣੀ ਦਾ ਨਰਾਦਰ ਹੁੰਦਾ ਨਾਲ ਹੀ 골ਡਨ ਗੇਟ ਦਾ ਉੱਥੋਂ ਰੰਗ ਸਾਰਾ ਲੱਤ ਗਿਆ ਚਾਰੇ ਪਿੱਲਰ ਖਰਾਬ ਹੋ ਗਏ ਇੱਥੇ ਤੁਸੀਂ ਦੇਖੋ ਪਿੱਪਲ ਉੱਗ ਗਏ ਇਹੋ ਜਿਹੇ ਹਾਲਾਤ ਨੇ ਕਿ ਇਹ ਕੰਪਨੀ ਜਿਹੜੀ ਨੇ ਬਣਾਇਆ ਉਹਨੇ ਕਦੀ ਵੀ ਸਾਰੀ ਨਹੀਂ ਲਈ ਨਾ ਤੇ ਇਧਰ ਕਦੀ ਕਿਸੇ ਸਰਕਾਰ ਨੇ ਨਾ ਪ੍ਰਸ਼ਾਸਨ ਦੇ ਅਧਿਕਾਰੀ ਨੇ ਧਿਆਨ ਦਿੱਤਾ ਜੇਕਰ ਸਰਕਾਰ ਨਾ ਜਾਗੀ ਇਧਰ ਨੂੰ ਧਿਆਨ ਨਾ ਦਿੱਤਾ ਤੇ ਇੱਥੇ ਕੋਈ ਵੱਡਾ ਹਾਸਾ ਵਾਪਰ ਜਾਣਾ। ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਬੜੇ ਵੱਤੋਂ ਬਤਨ ਕੀ ਲੱਗਦਾ ਨਹੀਂ ਕਿਸੇ ਸਮੇ ਜਿਹੜਾ ਹੈ ਵੱਡਾ ਹਾਸਾ ਜਿਹੜਾ ਹੈ ਇਹਨੂੰ ਲੈ ਕੇ ਹੋ ਸਕਦਾ ਰੰਗ ਰੂਗ ਦੀ ਤੇ ਗਵਾਹ ਦੀ ਗੱਲ ਲੱਗਦਾ ਨਹੀਂ ਵੱਡਾ ਹਾਸਾ ਵੀ ਹੋ ਸਕਦਾ। ਰੰਗ ਤੇ ਕਰਾਇਆ ਹੀ ਨਹੀਂ ਕਿਸੇ ਨੇ। ਜਿੰਨੇ ਵੀ ਇੱਥੇ ਵੇਖੋ ਲੀਡਰ ਹੈ ਕਿਸੇ ਨੇ ਰੰਗ ਕਰਾਇਆ ਹੀ ਨਹੀਂ ਤੇ ਇਹਦੇ ਆਲੇ-ਦੁਆਲੇ ਜਿੰਨੀਆਂ ਲਾਈਟਾਂ ਹੈ ਕੋਈ ਲਾਈਟ ਨਹੀਂ ਜਗਦੀ ਇੱਕ ਦੋ ਜਗਦੀਆਂ ਬਾਕੀ ਸਭ ਬੰਦ ਨੇ। ਇਹ ਸਾਰਾ ਕੁਝ ਲਿਖਤੀ ਦੇ ਕੇ ਆਏ ਆ ਦੱਸ ਕੇ ਆਏ ਉਹਨ ਪੀ ਇੰਨੇ ਪੈਸੇ ਲਾਉਣ ਦਾ ਫਾਇਦਾ ਕੀ ਜੇ ਦੀ ਸਾਮ ਸੰਭਾਲ ਹੀ ਨਹੀਂ ਕਰ ਲਈ ਪਰ ਦੁੱਖ ਦੀ ਗੱਲ ਹੈ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਦੋਂ ਪੁੱਛੀਦਾ ਉਹ ਕਹਿੰਦੇ ਸਾਡੇ ਕੋਲ ਹੈਗਾ ਹੀ ਨਹੀਂ ਸਾਡੇ ਕੋਲ ਫੰਡ ਹੀ ਨਹੀਂ ਹੈਗਾ ਸਮਾਰਟ ਸਿਟੀ ਆ ਮਰੇਸਰ ਸਮਾਰਟ ਸਿਟੀ ਚ ਬਹੁਤ ਸਾਰੇ ਪੈਸੇ ਆਉਂਦੇ ਨੇ ਬਹੁਤ ਸਾਰੇ ਪ੍ਰੋਜੈਕਟ ਆਉਂਦੇ ਨੇ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਹੁਣ ਗੱਲ ਇਹ ਵੀ ਜੋ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ ਤਾਂ ਫਿਰ ਐਡਵਰਟਾਈਜ਼ਮੈਂਟ ਕਿਸ ਗੱਲ ਦੀਆਂ ਦਿੱਤੀਆਂ ਜਾਂਦੀਆਂ ਖਬਰਾਂ ਚ ਕਿਹਾ ਵੀ ਕਰਤਾ ਉਹ ਵੀ ਕਰਤਾ ਇਹ ਕਿੱਡਾ ਇੱਕ ਕੰਮ ਹੈ ਗੁਰੂ ਨਗਰੀ ਦਾ ਮੁੱਖ ਦਵਾਰ ਆ ਇਹ ਹਾਲਾਤ ਨੇ ਤੇ ਇਸ ਤੋਂ ਗਾੜੀ ਜੇ ਕਿਤੇ ਲਾਈਟਾਂ ਲੱਗੇ ਚੱਲ ਜੋਗੇ ਉਹ ਪਿਓ ਦੇ ਪੁੱਤਾਂ ਨੇ ਕੀ ਕੀਤਾ ਵਾ ਪੰਜਾਬ ਵਾਲਿਆਂ ਨੇ ਤੇ ਨੈਸ਼ਨਲ ਹਾਈਵੇ ਵਾਲਿਆਂ ਨੇ ਇੱਧਰ ਨੈਸ਼ਨਲ ਹਾਈਵੇ ਨੇ ਸੜਕੀ ਬੰਦ ਕਰਤੀ ਗੰਦਾ ਪਾਣੀ ਇੱਧਰ ਖਲੋਤਾ ਪਰਲੇ ਬੰਨੇ ਜਿਹੜਾ ਕਾਰਪੋਰੇਸ਼ਨ ਨੇ ਧਿਆਨ ਨਹੀਂ ਦਿੱਤਾ ਉਹ ਇਨਾ ਗੰਦਾ ਪਾਣੀ ਹੋ ਗਿਆ ਹਰਿਆ ਪਾਣੀ ਇਹੋ ਜਿਹੇ ਹਾਲਾਤ ਆ 골ਡਨ ਗੇਟ ਦੇ ਆਲੇ ਦੁਆਲੇ ਦੇ ਬਣਾਤੇ ਆ ਪੱਕੀ ਜੇ ਤੁਸੀਂ ਇੱਥੋਂ ਦੇ ਹਾਲਾਤ ਆਲੇ ਦੁਆਲੇ ਦੇ ਜਦੋਂ ਦਿਖਾਓਗੇ ਤੇ ਇੱਥੋਂ ਦੇ ਅਧਿਕਾਰੀਆਂ ਨੂੰ ਜਿਹੜਾ ਵਾ ਸ਼ਾਇਦ ਉਹ ਜਿਹੜੇ ਕੁੰਭ ਕਰਨ ਦੀ ਨੀਂਦੁੱਤੇ ਆ ਜਾਗ ਪੈਣ ਕਿਉਂਕਿ ਲਿਖਤੀ ਜਿੰਨੀਆਂ ਅਮਰਜੀ ਚਿੱਠੀਆਂ ਨਾਲ ਉਹ ਦੇ ਦੋ ਇਹਨਾਂ ਨੂੰ ਕੋਈ ਅਸਰ ਨਹੀਂ ਇਸੇ ਨਗਰੀ ਦੇ ਐਮਪੀ ਜਿਹੜੇ ਗੁਰਜੀਤ ਸਿੰਘ ਔਜਲਾ ਉਹ ਵੀ ਇੱਥੇ ਆਏ ਸੀ ਇੱਥੋਂ ਦੇ ਹਾਲਾਤ ਵੇਖ ਕੇ ਉਹਨਾਂ ਨੇ ਵੀ ਡੀਓ ਲੈਟਰ ਤੇ ਲਿਖਤੀ ਇਹਨਾਂ ਨੂੰ ਦਿੱਤਾ ਕੀ ਯਾਰ ਇਹਦਾ ਜਿਹੜਾ ਕੰਮ ਆ ਜਲਦ ਤੋਂ ਜਲਦ ਕਰਵਾਓ ਜਿੱਥੇ ਕਿਸੇ ਚੀਜ਼ ਦੀ ਲੋੜ ਆ ਕੋਈ ਫੰਡ ਦੀ ਲੋੜ ਤੇ ਉਹ ਵੀ ਮੈਂ ਤੁਹਾਨੂੰ ਮੁਹੱਈਆ ਕਰਾ ਦੂੰ ਦੱਸੋ ਪਰ ਜਦੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਨਹੀਂ ਮੰਨ ਕਰਦਾ ਤਾਂ ਫਿਰ ਉੱਥੇ ਐਮਪੀ ਐਮਐਲਏ ਕੀ ਕਰਨਗੇ ਲੇਕਿਨ ਤੁਸੀਂ ਕਹਿੰਦੇ ਐਮਪੀ ਸਾਹਿਬ ਨੇ ਲਿਖ ਕੇ ਦਿੱਤੇ ਕਿ ਲੱਗਦਾ ਨਹੀਂ ਕਿ ਫਿਰ ਜੇ ਐਮਪੀ ਦੀ ਨਹੀਂ ਗੱਲ ਸੁਣੀ ਜਾਂਦੀ ਤੇ ਆਮ ਲੋਕਾਂ ਦੀ ਕਿੱਥੇ ਗੱਲ ਸੁਣੀ ਜਾਂਦੀ ਹੋਏਗੀ ਆਮ ਲੋਕਾਂ ਨੂੰ ਤਾਂ ਅੰਦਰ ਨਹੀਂ ਵੜਨ ਦਿੰਦੇ ਇੱਥੇ ਤੇ ਸਾਰਿਆਂ ਨਾਲ ਇਹਨਾਂ ਦੀ ਸੈਟਿੰਗ ਆ ਇਹ ਜਿਹੜਾ ਵੀ ਕੋਈ ਬੰਦੇ ਇਹਨਾਂ ਦੇ ਆਪਣੇ ਆ ਹਰ ਦਫ਼ਤਰ ਦੇ ਬਾਹਰ ਜਿਹੜੇ ਖੰਦੋਤੇ ਆ ਤੁਸੀਂ ਕਿਤੇ 26 ਜਨਵਰੀ ਤੇ ਉਹਨਾਂ ਨੂੰ ਸਨਮਾਨ ਕਰਨ ਦੇ ਹੁੰਦੇ ਇਹ ਤੇ ਹਾਲਾਤ ਆ ਸਾਡੇ ਇੱਥੇ ਤੇ ਬਹੁਤ ਹਾਲਾਤ ਵਿਗੜ ਗਏ ਗੁਰੂ ਨਗਰੀ ਦੇ ਸਫਾਈ ਦਾ ਤੇ ਇੱਥੇ ਇਦਾਂ ਦਾ ਵੀ ਦੂਰੋਂ ਦੂਰੋਂ ਲੋਕੀ ਆਉਂਦੇ ਜਿੱਥੇ ਇਸ ਧਰਤੀ ਨੂੰ ਮੱਥਾ ਟੇਕਦੇ ਆ ਰੇਲਵੇ ਸਟੇਸ਼ਨ ਤੇ 에어ਪੋਰਟ ਤੇ ਬੱਸ ਸਟੈਂਡ ਤੇ ਮੱਥਾ ਟੇਕਦੇ ਆ ਪਰ ਜਦੋਂ ਬਾਹਰ ਦੇ ਹਾਲਾਤ ਦੇਖਦੇ ਬਾਹਰ ਦੇ ਹਾਲਾਤ ਆਣ ਕੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਦੁੱਖ ਲੱਗਦਾ ਮੈਂ ਕਿਤੇ ਨਾ ਕਿਤੇ ਸਮਾਰਟ ਸਿਟੀ ਜਿਹੜੀ ਆ ਸਮਾਰਟ ਸਿਟੀ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਹੁੰਦੇ ਪਰ ਇੱਥੇ ਸਿਰਫ ਸਮਾਰਟ ਸਿਟੀ ਨਾਂ ਦੀ ਆ ਨਾ ਮਾਤਰਾ ਸਮਾਰਟ ਸਿਟੀ ਦੀ ਤੁਸੀਂ ਗੱਲ ਕੀਤੀ ਬੇਸ਼ੱਕ ਅਕਾਲ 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 ਨਹੀਂ ਤਹਾਂ ਬਿਲਕੁਲ ਬਿਲਕੁਲ ਅਕਾਲੀ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਦੇ ਮੇਰੇ ਜਿਹੜੀ ਸੀ ਕਿ ਇਹ ਬਣਿਆ ਗਿਆ ਸੀ ਲੱਗਦਾ ਨਹੀਂ ਲੋਕਤੰਤੀ ਕਰਕੇ ਇਹ ਲੋਕਾਂ ਕੋ ਸਾਂਭਿਆ ਹੀ ਨਹੀਂ ਗਿਆ ਕਿਉਂਕਿ ਇਹ ਬਹੁਤ ਵੱਡਾ ਇਤਿਹਾਸ ਆ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਗੋਲਡਨ ਗੇਟ ਤੇ ਸਿਮਾਂਜੂਆਂ ਦੇ ਨਾਲ ਹੀ ਜੇਕਰ ਹਾਲਾਤ ਨੂੰ ਦਿਖਾਇਆ ਜਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਤਰਸਯੋਗ ਹਾਲਾਤ ਜਿਹੜੇ ਨੇ ਇੱਥੇ ਬੰਦੇ ਹੋਏ ਨਜ਼ਰ ਆ ਰਹੇ ਨੇ ਜੇਕਰ ਇਸ ਪਿੱਲਰਾਂ ਦੀ ਗੱਲ ਕੀਤੀ ਜਾਵੇ ਸੋਨੂ ਜੀ ਕੀ ਲੱਗਦਾ ਨਹੀਂ ਕਿ ਇਹ ਪਿੱਲਰ ਕਿਸੇ ਤਰ੍ਹਾਂ ਵੀ ਟਹਿਟੇ ਨਹੀਂ ਹੋ ਸਕਦੇ ਨੇ ਆਤ ਇਦਾਂ ਤੇ ਤੁਸੀਂ ਦੇਖੋ ਥਾਂ ਥਾਂ ਤੇ ਬੂਟੇ ਉੱਗੇ ਆ ਟਾਈਲ ਨੂੰ ਹੱਥ ਲਾਓਗੇ ਥੱਲੇ ਡਿੱਗ ਪੈਂਦੀ ਆ ਇਹੋ ਜਿਹੀ ਦੇ ਸਕਦੇ ਹੋ ਕਿ ਟਾਈਲਾਂ ਜਿਹੜੀਆਂ ਨੇ ਉਹ ਡਿੱਗੀਆਂ ਹੋਈਆਂ ਨੇ ਬੇਸ਼ੱਕ ਆ ਇਹ ਟਾਈਲਾਂ ਜਿਹੜੀਆਂ ਨੇ ਜਿਸ ਸਮੇਂ ਤੇ ਲਗਾਈਆਂ ਗਈਆਂ ਉਹ ਨਾਲਕਸ਼ਾਈ ਇੱਟ ਟਾਈਪ ਜਿਹੜੀ ਹੈ ਉਹ ਬਣਾਈਆਂ ਗਈਆਂ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਜਿਹੜਾ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਅਸਾਰ ਜਿਹੜੀ ਹੈ ਉਹ ਜ਼ਰੂਰ ਲਿੱਤੀ ਜਾਂਦੀ ਰਹੀ ਹੈ ਲੇਕਿਨ ਕਿਤਨਾ ਕਿਤਨਾ ਗੋਲਡਨ ਗੇਟ ਤੇ ਤੁਸੀਂ ਇਹ ਕੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਹਾਲਾਤ ਕਾਫੀ ਤਰਸਯੋਗ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਜੇਕਰ ਗੋਲਡਨ ਗੇਟ ਦੇ ਉੱਪਰ ਵੇਖਿਆ ਜਾਵੇ ਤਾਂ ਕਈ ਪੰਛੀ ਜਿਹੜੇ ਨੇ ਉਹ ਵੀ ਆਪਣੀ ਜਾਨ ਜਿਹੜੀ ਹੈ ਉਹ ਗਵਾਉਂਦੇ ਹੋਏ ਅਨਜ਼ਰ ਆ ਰਹੇ ਨੇ ਕਿਉਂਕਿ ਇੱਥੇ ਬਹੁਤ ਸਾਰੇ ਪੰਛੀ ਜਿਹੜੇ ਨੇ ਰਾਤ ਨੂੰ ਆਰਾਮ ਕਰਦੇ ਹੋਣਗੇ ਲੇਕਿਨ ਕਿਤਨਾ ਕਿਤੇ ਹਾਲਾਤਾਂ ਨੂੰ ਵੇਖਦੇ ਹੋਏ ਜ਼ਰੂਰ ਉਹ ਪੰਛੀ ਜਿਹੜੇ ਨੇ ਉਹਨਾਂ ਵੱਲੋਂ ਜਿਹੜੀ ਆਪਣੀ ਜਾਨ ਜਿਹੜੀ ਹੈ ਉਹ ਗਵਾਈ ਗਈ ਹੈ ਸੋਨੂੰ ਜੀ ਲੱਗਦਾ ਨਹੀਂ ਆ ਕਿ ਇਸ ਨੂੰ ਥੋੜਾ ਜਿਹਾ ਮੇਨਟੇਨ ਕੀਤਾ ਜਾ ਸਕਦਾ ਕਿਉਂਕਿ ਮੁਖ ਦਵਾਰ ਆ ਔਰ ਲੋਕ ਜਿਹੜੇ ਆ ਦੂਰ ਤੋਂ ਆਡੇ ਤੋਂ ਸੱਚਖੰਡ ਸੀ ਦਰਵਾਸਾ ਨਤਮਸਕ ਹੋਣ ਵਾਸਤੇ ਆਉਂਦੇ ਨੇ ਉਰਤੇ ਸੈਲਫੀਆਂ ਖਚੋਂਦੇ ਕਿਸੇ ਸਾਹਮਣੇ ਨਜ਼ਰ ਆਉਂਦੇ ਸਨ ਲੋਕਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਨਾ ਪਤਾ ਇੱਥੋਂ ਦੇ ਹਾਲਾਤ ਜਿਹੜੇ ਉਹ ਦੂਰੋਂ ਦੂਰੋਂ ਆਉਂਦੇ ਬਾਹਰੋਂ ਫੋਟੋ ਖਿਚਾ ਆ ਜਾਂਦੇ ਪਰ ਸਾਡੇ ਇੱਥੇ ਜਿਹੜਾ ਧਿਆਨ ਦੇਣਾ ਬੜਾ ਜ਼ਰੂਰੀ ਆ ਜੇ ਨਹੀਂ ਸੋਹਣੀ ਚੀਜ਼ ਬਣੀ ਆ ਤੇ ਉਹਨੂੰ ਸਾਫ ਸੰਭਾਲ ਲਈ ਉਹਦੀ ਕਰਨੀ ਚਾਹੀਦੀ ਇਹ ਨਹੀਂ ਵੀ ਬਣਾਇਆ ਤੇ ਗਲੋਂ ਲਾਤਾ ਤੇ ਛੜਤਾ ਹੁਣ ਆ ਲਾਈਟਾਂ ਲੱਗੀਆਂ ਬਾਹਰੋਂ ਕਹਿੰਦੇ ਸੀ ਲਿਆਂਦੀਆਂ ਇਹਦੇ ਆਲੇ ਦੁਆਲੇ ਜੋੜ ਵੇਖੋ ਨੰਗੇ ਉਹ ਲੱਗੇ ਕੋਈ ਖਲੋ ਗਿਆ ਵਿਚਾਰਾ ਚੰਬੜ ਜਾਣਾ ਉਹਨੇ ਇੱਥੇ ਤੇ ਸਾਡੇ ਹਾਸੇ ਨੂੰ ਆਪ ਨੇ ਉਤਾ ਦਿੰਦੇ ਆ ਮਿੰਟ ਚ ਬਾਤੋ ਜੇ ਕਿਹਾਦਾ ਕੋਈ ਹਾਸਾ ਹੁੰਦਾ ਵਾ ਤੇ ਉਹਨੂੰ ਨੌਕਰੀ ਦੇਣ ਚੱਲ ਜਾਂਦੇ 1 ਕਰੋੜ ਰੁਪਏ ਤੇ ਵੱਟ ਤੇ ਪਹਿ ਇੱਕ ਕਰੋੜ ਲਾਉਣਾ ਨਹੀਂ ਆ ਮਰ ਗਿਆ ਬੰਦਾ ਤੇ ਉਹਨੂੰ ਦੇ ਦੇਣਾ ਵਾ ਉਦਾਂ ਨਹੀਂ ਲਾਉਣਾ ਇੱਥੇ ਇਹ ਹਾਲਾਤ ਨੇ ਇੱਥੋਂ ਦੇ ਲੀਡਰਾਂ ਦੀ ਇਹ ਸੋਚ ਆ ਕਿ ਜਿੰਨਾ ਚਿਰ ਤੱਕ ਕੋਈ ਹਾਸਾ ਨਹੀਂ ਹੁੰਦਾ ਉਹਨਾਂ ਚਿਰ ਤੱਕ ਅਹੀਂ ਕੋਈ ਕੰਮ ਕਰਨਾ ਹੀ ਨਹੀਂ ਭਾਰਤ ਸਾਹਿਬ ਸਹੀ ਕਹਿੰਦੇ ਨੇ ਕਿ ਆਪਾਂ ਜੋ ਕੁਝ ਬਣਾ ਕੇ ਗਏ ਸੀ ਉਹਨੂੰ ਸੰਭਾਲ ਨਹੀਂ ਲੈਂਦੇ ਤੇ ਬਹੁਤ ਇਹਨਾਂ ਦੀ ਆਪਾਂ ਸ਼ੁਕਰਗੁਜ਼ਾਰ ਹੋ ਜਾਂਦੇ ਜੇ ਵਿਰਾਸਤੀ ਮਾਰਗ ਦੀ ਗੱਲ ਕੀਤੀ ਜਾਵੇ ਵਿਰਾਸਤੀ ਮਾਰਗ ਬੜੀ ਸੋਹਣੀ ਬਣਾਈ ਗਈ ਕਿ ਲੱਗਦਾ ਨਹੀਂ ਫਿਰ ਬਾਦਲ ਸਾਹਿਬ ਜੋ ਚੀਜ਼ਾਂ ਬਣਾ ਕੇ ਇਹਨਾਂ ਨੂੰ ਸਾਂਭ ਹੀ ਲੈਂਦੇ ਦੂਜੀਆਂ ਸਰਕਾਰਾਂ ਬਾਦਲ ਸਾਹਿਬ ਨੇ ਕਿੜੇ ਘਰ ਬਣਾਏ ਸੀ ਬਾਦਲ ਸਾਹਿਬ ਨੇ ਪੈਸੇ ਲੋਕਾਂ ਦੇ ਟੈਕਸ ਦੇ ਲਾਏ ਆ ਜੇ ਬਾਦਲ ਸਾਹਿਬ ਨੇ 25 ਪੈਸੇ ਤੇ ਲਾਦੇ 75 ਪੈਸੇ ਖਾਦੇ ਵੀ ਆ ਬਾਦਲ ਸਾਹਿਬ ਦੀ ਅੱਜ ਪ੍ਰਾਪਰਟੀਆਂ ਚੈੱਕ ਕਰੋ ਕਿੰਨੀਆਂ ਵਾਂ ਉਹੋ ਬਿਕਰ ਮਜੀਠੀਆ ਵੇਖ ਲਓ ਜਿਨ੍ਹਾਂ ਦੇ ਕੋਲ ਕੱਖ ਨਹੀਂ ਹੁੰਦਾ ਜਦੋਂ ਇੱਥੇ ਆਏ ਸੀਗੇ ਕੁਐਲਿਟੀ ਅੱਜ ਗੱਡੀਆਂ ਵੇਖੋ ਕਿੜੀਆਂ ਕਿੜੀਆਂ ਵਾਂ ਤੇ ਉਹ ਜਿਹੜੇ ਬੰਦੇ ਆ ਉਹ ਗੱਲਾਂ ਤਾਂ ਤਾਂ ਕਰਨਾ ਜੇ ਉਹਨਾਂ ਨੇ ਕੋਈ ਚੱਜ ਦਾ ਕੰਮ ਕੀਤਾ ਵੇ ਜਿੰਨੇ ਪੈਸੇ ਲੋਕਾਂ ਦੇ ਲੱਗੇ ਤੁਹਾਡੇ ਮੇਰੇ ਟੈਕਸ ਦੇ ਲੱਗੇ ਆ ਇਹਨਾਂ ਘਰੋਂ ਕੋਈ ਪੈਸਾ ਨਹੀਂ ਲਿਆ ਵੇਖੋ ਕਿਸੇ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੁਣ ਵੀ ਜਿਹੜੇ ਲੱਗਣੇ ਉਹ ਵੀ ਟੈਕਸ ਦੇ ਪੈਸੇ ਲੱਗਣੇ ਆ ਤੁਹਾਡਾ ਹੀ ਟੈਕਸ ਕੱਟ ਕੇ ਤੁਹਾਡੇ ਇੱਥੇ ਲੱਗਦਾ ਵਾ ਇਸ ਕਰਕੇ ਇਹਨਾਂ ਦਾ ਨਾਂ ਲੈਂਦਾ ਕੋਈ ਫਾਇਦਾ ਨਹੀਂ ਇਹ ਸਿਰਫ ਬੋਰਡ ਲਾਉਂਦੇ ਆਣ ਕੇ ਫਾਰਮੈਲਟੀ ਕਰਕੇ ਚੱਲ ਜਾਂਦੇ ਆ ਜੇ ਬਾਦਲ ਸਾਹਿਬ ਇੱਡੇ ਸਿਆਣੇ ਸੀ ਤੇ ਇੱਥੇ ਉਹ ਕੰਪਨੀ ਦਾ ਨਾਮ ਲਿਖ ਕੇ ਲਾਉਂਦੇ ਕਿ ਇਹ ਕੰਪਨੀ ਨੇ ਬਣਾਇਆ ਐਨੇ ਕਰੋੜ ਦਾ ਬਣਿਆ ਵਾ ਐਨੀ ਚਿਰ ਦੀ ਇਹਨਾਂ ਦੀ ਜ਼ਿੰਮੇਵਾਰੀ ਆ ਇਹ ਮੇਨਟੇਨ ਸਮੇਂ-ਸਮੇਂ ਸਰ ਕਰਨਗੇ ਇੰਨੀ ਵਾਰੀ ਪੇਂਟ ਹੋਣਾ ਐਗਰੀਮੈਂਟ ਹੁੰਦਾ ਵੈਦਾ ਹੁਣ ਇੱਕ ਕੰਪਨੀ ਦਾ ਹੀ ਨਹੀਂ ਪਤਾ ਤੇ ਕਿਨੂੰ ਕੰਪਨੀ ਲੱਭੀ ਇਹ ਬਾਦਲ ਸਾਹਿਬ ਨੇ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਦਾ ਕੁਝ ਹੇਤਾ ਸੀ ਜਿਹਨੂੰ ਠੇਕਾ ਦਿੱਤਾ ਉਹ ਲਗੜੋਂ-ਗੜਾਵਾਂ ਲਾ ਕੇ ਗਾਂ ਗਏ ਉਹਨੇ ਲੋਹੇ ਦਾ ਹੈਗਾ ਲੋਹੇ ਦੀ ਪਲੇਟ ਕਿਹਦੇ ਸਿਰ 'ਚ ਵੱਜ ਗਈ ਤੇ ਬੰਦੇ 'ਚ ਕਿਤੇ ਕੀ ਆ ਤੁਸੀਂ ਹਾਲਾਤ ਵੇਖ ਹੀ ਲੈ ਆਲੇ ਦੁਆਲੇ ਤੇ ਲੇਕਿ ਸਾਫ ਜਦੋਂ ਮੇ ਆਉਂਦਾ ਉਦੋਂ ਹੀ ਹੁੰਦਾ ਬਾਕੀ ਤੇ ਐਵੇਂ ਕੋਈ ਕਹੀ ਜਾਵੇ ਵੀ ਮੈਂ ਸਾਫ ਕਰਾਇਆ ਉਹਨੇ ਕਰਾਇਆ ਉਹ ਕਿਤੇ ਕੋਈ ਇੱਕ ਅੱਧਾ ਗੱਡੀ ਲੈ ਕੇ ਉਧਾਂ ਪਾਣੀ ਪੁਣੀ ਮਾੜਾ ਮੋੜ ਮਾਰ ਜੇ ਤੇ ਉਹਨੂੰ ਕਹਿ ਦਨ ਕਿ ਸਾਫ ਹੋਇਆ ਇਹ 골ਡਨ ਗੇਟ ਆ ਇਹ ਕੋਈ ਬੱਸ ਨਹੀਂ ਆ ਵੀ ਜਿਹੜੀ ਧੋ ਦੇਣੀ ਆ ਮਿੰਟਾਂ ਚ ਇੱਕ ਗੱਡੀ ਨਾਲ ਧੁੱਪ ਜਾਣੀ ਇਹਨੂੰ ਕਿੱਥੋਂ ਧੋਣੇ ਰੱਬ ਲੋ ਧੁੱਪ ਗਿਆ ਧੁੱਪ ਗਿਆ ਮਹੀਨਾਂ ਬਾਕੀ ਐਵੇਂ ਕਹਿਨ ਨੂੰ ਜਿਹੜਾ ਮਰਜ਼ੀ ਕਹੀ ਜਾਵੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕੀ ਆ ਜਾ ਰਿਹਾ ਪ੍ਰਸ਼ਾਸਨ ਕਾਦਾ ਪ੍ਰਸ਼ਾਸਨ ਤੇ ਕੰਮ ਕਰਨ ਦੀ ਨਹੀਂ ਉਹ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਭਾਜੀ ਐਵੇਂ ਡੰਮੀਆਂ ਆਈਆਂ ਸਾਰੇ ਜਾਈਦਾਵਾ ਚਿੱਠੀਆਂ ਰੱਖ ਲੈਂਦੇ ਆ ਕਰ ਦਾਂਗੇ ਜੀ ਮੈਂ ਕਿ ਮੈਨੂੰ ਲਿਖਤਾ ਜੀ ਮੈਂ ਤੇ ਹੁਣ ਗੱਲਾਂ ਕਰੇ ਇੰਦਾਂ ਦੇ ਬਾਰੇ ਕਰਮੀਆਂ ਛੱਡੀਆਂ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਸੀਗੇ ਬਹੁਤ ਸੋਹਣੀਆਂ ਚੀਜ਼ਾਂ ਸਾਹਮਣੇ ਰੱਖਿਆ ਜਾਣ ਗਿਆ ਜੰਗ ਆਜ਼ਾਦੀ ਦੀ ਗੱਲ ਕੀਤੀ ਜਾਂਦੀ ਰਹੀ ਹੈ ਗੋਲਡਨ ਗੇਟ ਦੀ ਗੱਲ ਕੀਤੀ ਜਾਂਦੀ ਰਹੀ ਹੈ ਸਾਡੇ ਪਿੰਡ ਦੀ ਗੱਲ ਕੀਤੀ ਜਾਂਦੀ ਰਹੀ ਹੈ ਕਹਿੰਦੇ ਬਹੁਤ ਚੀਜ਼ਾਂ ਸਾਹਮਣੇ ਸੰਭਾਲਾਂਗੇ ਅ ਇਹ ਲੱਗਦਾ ਕਿ ਸੰਭਾਲਿਆ ਗਿਆ ਉਹਨਾਂ ਵੱਲੋਂ ਉਸ ਰਵਿਸ਼ਤੇ ਸੰਭਾਲਿਆ ਗਿਆ ਉਹਨਾਂ ਕੋ ਵੀਆਈਪੀ ਕਲਚਰ ਜਿਹੜਾ ਉਹ ਸੰਭਿਆ ਉਹਨਾਂ ਨੂੰ ਉਹ ਜ਼ਰੂਰ ਸੰਭਾਲਿਆ ਵੀਆਈਪੀ ਕਲਚਰ ਹੋਰ ਉਹਨਾਂ ਕੱਕ ਨੇ ਸੰਭਿਆ ਇਸ ਤੋਂ ਇਲਾਵਾ ਜੇ ਮੈਂ ਕਹਾਂ ਵੀ ਕੋਈ ਕਿਸੇ ਦਾ ਬੈਨੀਫਿਟ ਹੋਇਆ ਜਾਂ ਕੱਕ ਹੋਇਆ ਉਹ ਤਾਂ ਬੁਰੇ ਹਾਲ ਆ ਇੱਥੋਂ ਦੇ ਇੱਥੇ ਮਹਾਨ ਸ਼ਖਸੀਅਤਾਂ ਹੀ ਅੰਮ੍ਰਿਤਸਰ ਚ ਮਿਲਦੇ ਆ ਤੁਹਾਨੂੰ ਨਾਮ ਗੁਰੂਆਂ ਦੇ ਨਾਂ ਤੇ ਆ ਪਰ ਜੇ ਹਾਲਾਤ ਵੇਖੋਗੇ ਨਾ ਤੇ ਤੁਸੀਂ ਕਿਤੇ ਮੇਰੇ ਨਾਲ ਚੱਲੋ ਭਗਤਾਲ ਦੇ ਡੈਂਪ ਤੇ ਤੁਹਾਨੂੰ ਵਿਖਾਵਾਂ ਏਦਾਂ ਹੀ ਮੇਰੇ ਨਾਲ ਕਿਸੇ ਵਾਲੇ ਡਰੇਨ ਤੇ ਚੱਲੋ ਏਦਾਂ ਹੀ ਮੇਰੇ ਨਾਲ ਕੰਪਨੀ ਬਾਗ ਚੱਲੋ ਇੱਥੇ ਵੱਲੇ ਮੰਡੀ ਚ ਚੱਲੋ ਗੁਰਨਾਨਕ ਹਸਪਤਾਲ ਗੁਰੂ ਨਾਨਕ ਸਾਹਿਬ ਪਹਿਲੇ ਪਾਸ਼ਾ ਦੇ ਨਾਂ ਤੇ ਰੱਖਿਆ ਉਹਦੇ ਅੰਦਰ ਵੇਖਿਓ ਜਲਾਦ ਕੰਮ ਕਰਦੇ ਏਦਾਂ ਹੀ ਤੁਸੀਂ ਐ ਜੀ ਪੀ ਸੀ ਦਾ ਹਸਪਤਾਲ ਹੈ ਗੁਰੂ ਰਾਮਦਾਸ ਮਾਰਾ ਉੱਥੇ ਵੇਖਿਓ ਉੱਥੇ ਵੀ ਜੰਦੂਤ ਬੈਠੇ ਨੇ ਨਜ਼ਰ ਆਉਣਗੇ ਤੁਹਾਨੂੰ ਤੇ ਤੁਸੀਂ ਕਿਤੇ ਇੰਡੀਆ ਗੇਟ ਤੇ ਮੇਰੇ ਨਾਲ ਚੱਲੋ ਬਹੁਤ ਸਾਰੇ ਨੇ ਰੇਲਵੇ ਸਟੇਸ਼ਨ ਤੇ ਚੱਲੋ ਕਿਹੜੀ ਜਗ੍ਹਾ ਤੇ 에어ਪੋਰਟ ਤੇ ਚੱਲ ਜਾਓ ਉੱਥੇ ਦੇ ਵੀ ਬਾਥਰੂਮ ਲੋਕੀ ਕਹਿੰਦੇ ਪਾਜੀ ਇੱਕ ਰਿਹਾਉ ਤੇ ਸਹੀ ਇੱਥੇ ਇਹ ਹਾਲਾਤ ਨੇ ਹੁਣ ਕਿੱਥੇ ਕਿੱਥੇ ਜਾਈਏ ਕਿੜੀਆਂ ਕਿੜੀਆਂ ਪਾਰਕਾਂ ਚ ਜਾਈਏ ਇਹ ਪੰਜਾਬ ਦਾ ਔਰ ਖਾਸ ਤੂ ਅੰਮ੍ਰਿਤਸਰ ਦਾ ਸੁਣੋ ਅਸੀਂ ਤੇ ਅੰਮ੍ਰਿਤਸਰ ਨੇ ਅੰਮ੍ਰਿਤਸਰ ਦੇ ਦੱਸਾਂਗੇ ਪੰਜਾਬ ਦਾ ਤੇ ਹੁਣ ਜਿਹੜੇ ਪੰਜਾਬ ਦੇ ਨਾਂ ਤੇ ਰਾਜਨੀਤੀ ਕਰਦੇ ਉਹ ਦੱਸਣਗੇ ਅਸੀਂ ਤੇ ਇੱਥੇ ਕੋਈ ਰਾਜਨੀਤਿਕ ਨਹੀਂ ਅਸੀਂ ਤਾਂ ਕੀ ਬਣੂੰਗਾ ਬੱਚੇ ਆ ਅੰਮ੍ਰਿਤਸਰ ਦਾ ਤੇ ਦੇਖੋ ਜੋ ਪਾਂਡਿਆ ਵੇਖਣੀ ਲੈ ਮੈਂ ਤੇ ਨਾ ਸਹੀ ਤੁਹਾਨੂੰ ਪੁੱਛੋ ਕਿਸੇ ਦਿਨ ਇੱਕ ਡਿਬੇਟ ਕਰੋ ਅੰਮ੍ਰਿਤਸਰ ਚ ਅੰਮ੍ਰਿਤਸਰ ਦੇ ਲੋਕਾਂ ਨੂੰ ਪੁੱਛੋ ਵੀ ਤੁਹਾਡੇ ਹਲਕੇ ਦਾ ਐਮਐਲਏ ਕੌਣ ਹੈ ਅੰਮ੍ਰਿਤਸਰ ਦੇ 5 ਐਮਐਲਏ ਦੇ ਨਾਂ ਪਤਾ ਕਰੋ ਇਹ ਕਰੋ ਡਿਬੇਟ ਤੇ ਤੁਹਾਨੂੰ ਜੇ ਪਤਾ ਹੀ ਨਹੀਂ ਲੋਕਾਂ ਨੂੰ ਅੱਗੇ ਨਮਾਇੰਦਿਆਂ ਦਾ ਪਤਾ ਦਾ ਹੀ ਲੋਕੀ ਜਾ ਕੇ ਦੱਸਦੇ ਹਨ ਪਤਾ ਹੀ ਨਹੀਂ ਆ ਵਿਚਾਰਿਆਂ ਨੂੰ ਕਿੱਥੇ ਆ ਕਿਹੜਾ ਕਿਹੜਾ ਬਈ ਇਸ ਕਰਕੇ ਰੱਬ ਆਸਰੇ ਹੀ ਆ ਇੱਥੇ ਹੁਣ ਮੈਂ ਕੀ ਕਹਿ ਸਕਦਾ ਇੱਥੋਂ ਦੇ ਹਾਲਾਤ ਜਿਹੜੇ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਹਦੇ ਸੋਝੀ ਪਾਵੇ ਇਹਨਾਂ ਨੂੰ ਤੇ ਥੋੜਾ ਜਿਹਾ ਧਿਆਨ ਇਧਰੋਂ ਦਿੱਤਾ ਜਾਵੇ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਕਰਨਗੇ ਇੱਥੇ ਇਹ ਗੁਰਜੀਤ ਔਜਲਾ ਜੀ ਨਾਲ ਮੈਂ ਜ਼ਰੂਰ ਗੱਲ ਕਰੂੰ ਫੇਰ ਦੁਬਾਰਾ ਕਿ ਭਾਜੀ ਕੋਈ ਐਮਪੀ ਫੰਡ ਤੋਂ ਦੇ ਕੇ ਤੇ ਜਿਹੜਾ ਇਹਦਾ ਹੱਲ ਕਰਾਓ ਬਿਲਕੁਲ ਬਿਲਕੁਲ ਐਮਪੀ ਫੰਡ ਤੋਂ ਦੇ ਕੇ ਜਿਹੜਾ ਕੁਛ ਨਾ ਕੁਛ ਦਾ ਹ ਖੱਬੇ ਪਾਸੇ ਦੇਖਿਆ ਜਾਵੇ ਕਿਸੇ ਜਗ੍ਹਾ ਤੋਂ ਇਹ ਵਿੱਚੋਂ ਜਿਹੜਾ ਲੋਹਾ ਹੈ ਉਹ ਬਿਲਕੁਲ ਫਟ ਚੁੱਕਾ ਹੈ ਔਰ ਜੰਗਾਲ ਜਿਹੜਾ ਹੈ ਜਿਹਨੂੰ ਲੱਗ ਚੁੱਕਾ ਹੈ ਔਰ ਕਿਸੇ ਸਮੇਂ ਲੋਕ ਇਸ ਗੋਲਡਨ ਗੇਟ ਦੇ ਸਾਹਮਣੇ ਖਲੋ ਕੇ ਸੈਲਫੀਆਂ ਖਿਚਾਉਂਦੇ ਹੋਏ ਨਜ਼ਰ ਆਉਂਦੇ ਰਹੇ ਨੇ ਲੇਕਿਨ 2016 ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਇੱਥੇ ਇਸ ਗੇਟ ਦਾ ਜਿਹੜਾ ਸੀਗਾ ਸਵਾਗਤੀ ਗੇਟ ਦਾ ਜਿਹੜਾ ਸੀਗਾ ਉਹ ਉਦਘਾਟਨ ਕੀਤਾ ਗਿਆ ਸੀ ਤੁਸੀਂ ਉਹ ਸੈਲ ਵੀ ਦੇ ਸਕਦੇ ਕਿ 25 ਅਕਤੂਬਰ 2016 ਨੂੰ ਜਿਹੜਾ ਸੀ ਇਸਾ ਜਿਹੜਾ ਸਵਾਗਤ ਦਾ ਸੀ ਗੇਟ ਜਿਹੜਾ ਸੀਗਾ ਉਹ ਪੁਜਾਰੀ ਸੀਗਾ ਉਹ ਬਣਾਇਆ ਗਿਆ ਸੀ ਲੇਕਿਨ ਕਿਤਨਾ ਕਿਤੇ ਹਾਲਾਤ ਯੂਰ ਇਸ ਜਗ੍ਹਾ ਦੇ ਉੱਤੇ ਤਰਸਯੋਗ ਨਜ਼ਰ ਆ ਰਹੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੁਖਬੀ ਸਿੰਘ ਬਾਦਲ ਦਾ ਆਰਾਮ ਜ਼ਰੂਰ ਨਜ਼ਰ ਆ ਰਿਹਾ ਲੇਕਿਨ ਕਿਤਨਾ ਕਿਤੇ ਜੋ ਸਰਕਾਰਾਂ ਸਨ ਉਹਨਾਂ ਵੱਲੋਂ ਇਹ ਜਿਹੜਾ ਸੁੰਦਰ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸੰਭਿਆਈ ਨਹੀਂ ਜਾ ਰਿਹਾ ਜੇਕਰ ਇਟਾਂ ਦੀ ਗੱਲ ਕੀਤੀ ਜਾਵੇ ਫੱਟਮਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਟੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਲੇਕਿਨ ਸਹਦੀਆਂ ਬੀਤ ਗਿਆ ਕਿ ਇਸ ਜਿਹੜਾ ਹੈ ਇਸ ਪੁੱਲ ਨੂੰ ਜਿਹੜਾ ਹੈ ਜਾਂ ਜਿਹੜਾ ਇਸ ਸੁੰਦਰ ਗੇਟ ਨੂੰ ਜਿਹੜਾ ਹੈ ਕਿਸੇ ਤਰੀਕੇ ਨਾਲ ਜਿਹੜਾ ਤੋਤਾ ਵੀ ਨਹੀਂ ਗਿਆ ਜੇਕਰ ਤੁਸੀਂ ਦੇਖੋ ਤੇ ਪਿੱਪਲ ਜਿਹੜਾ ਹੈ ਜਾਂ ਬੋਰਡ ਜਿਹੜਾ ਹੈ ਉਹ ਵੀ ਇੱਥੇ ਨਜ਼ਰ ਆ ਰਿਹਾ ਜਿਸ ਨਾਲ ਲੋਕ ਜਿਹੜੇ ਨੇ ਉਹ ਜਰੂਰ ਇੱਕ ਹਾਦਸੇ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਿਸੇ ਸਮੇਂ ਵੀ ਇਹ ਬੜਾ ਹਾ사 ਜਿਹੜਾ ਹੈ ਉਹ ਹੋ ਸਕਦਾ ਹੈ ਇੱਥੇ ਨਵੀਂ ਟੈਕਨੋਲੋਜੀ ਵੀ ਲੈ ਕੇ ਆਏ ਆ ਵੇਖੋ ਕਿੰਨੀ ਵਧੀਆ ਨਵੀਂ ਟੈਕਨੋਲੋਜੀ ਬੂਟੇ ਵੇਖੋ ਕੰਧਾਂ ਜੁਗਦੇ ਇਹ ਕਿਸੇ ਦੇਚ ਨਹੀਂ ਮਿਲਣਗੇ ਤੁਹਾਨੂੰ ਇੱਧਰ ਵੇਖੋ ਤਾਂ ਆਕਸੀਜਨ ਦਾ ਧਿਆਨ ਰੱਖਿਆ ਗਿਆ ਆ ਬੜਾ ਵਧੀਆ ਕੰ ਇਹ ਨਵੀਂ ਟੈਕਨੋਲੋਜੀ ਅੰਮ੍ਰਿਤਸਰ ਦੇ ਵਿੱਚ ਹੀ ਤੁਹਾਨੂੰ ਵੇਖਣ ਨੂੰ ਮਿਲੂਗੀ ਥਾਂ ਥਾਂ ਤੇ ਬੂਟੇ ਮਿੰਦਗੇ ਇਹ ਉੱਪਰ ਉਹ ਦੇਖੋ ਇਹਨਾਂ ਨੇ ਲਾਏ ਆ ਜਿਹੜੇ ਉੱਪਰ ਕਿੰਨੇ ਔਖੇ ਹੋ ਕੇ ਲਾਏ ਹੋਣਗੇ ਨਾ ਇਹ ਵੀ ਸੋਚਣ ਵਾਲੀ ਗੱਲ ਆ ਕਿ ਜਿਹੜੇ ਬੂਟੇ ਆ ਉਹ ਪਿੱਲਰਾਂ ਦੇ ਆਲੇ ਦੁਆਲੇ ਕਿੰਨੇ ਔਖੇ ਹੋ ਕੇ ਵਿੱਚ ਕਿਦਾਂ ਮਤਲਬ ਵੀ ਸੁੱਟਿਆ ਉਹ ਤੇ ਕਿਦਾਂ ਉੱਗੇ ਆ ਇਹ ਬੜਾ ਵਧੀਆ ਦ੍ਰਿਸ਼ ਹੈ ਤੇਰਾ ਤੁਹਾਨੂੰ ਵਿਖਾਵਾ ਗੜੀ ਇੱਕ ਫਿਰ ਆਪਾਂ ਫੌਰਨ ਤੋਂ ਕਾ ਮਗਾਉਨੇ ਆ ਨਾ ਹਾਂਜੀ ਉਹ ਵੀ ਇਹਨਾਂ ਨੇ ਸੁੰਦਰਤਾ ਵਾਸਤੇ ਹਾਂ ਹਾਂ ਸੁੰਦਰਤਾ ਵਾਸਤੇ ਇਹਨਾਂ ਨੇ ਨਾ ਟੈਕਨੋਲੋਜੀ ਨਵੀਂ ਲੱਭੀ ਆ ਹਾਂ ਮਤਲਬ ਗੋਲਡਨ ਗੇਟ ਤੇ ਜਿੱਦਾਂ ਜਾਂਦੇ ਆਏ ਉੱਥੇ ਕੋਈ ਹਾਸਾ ਨਾ ਹੋ ਜੇ ਉਸ ਤੋਂ ਪਹਿਲਾਂ ਅਸੀਂ ਸੁੰਦਰ ਜਿਹੜਾ ਬਣਾਦੀ ਇਹਨੂੰ ਵਾਤਾਵਰਣ ਦਾ ਵੀ ਬੜਾ ਧਿਆਨ ਰੱਖਦੇ ਆ ਨਾ ਹੁਣ ਤੁਸੀਂ ਇਹ ਸਰਕਾਰ ਆਖੇਗੀ ਪੁਰਾਣੀ ਸਰਕਾਰਾਂ ਨੇ ਸਾਰੇ ਰਲ ਮਿਲ ਕੇ ਰੱਖਦੇ ਆ ਇੱਥੇ ਵੇਖੋ ਹੁਣ ਨਵੀਂ ਸਰਕਾਰ ਦਾ ਮੈਂ ਕੀ ਕਹਾਂ ਆ ਵੇਖੋ ਆ ਕਿੰਨੇ ਔਖੇ ਹੋ ਕੇ ਲਵਾਇਆ ਹੋਊਗਾ ਵੇਖੋ ਹੈ ਗਮਲਾ ਕਿਤੇ ਉੱਤੇ ਕੀੜੇ ਵੀ ਆ ਇਧਰਲੇ ਬੰਨੇ ਆਓ ਗਾੜੀ ਇਹ ਬੂਟੀ ਬਾਹਰੋਂ ਮੰਗਾਈ ਆ ਇਹ ਵਿਦੇਸ਼ ਤੋਂ ਆਏ ਸਾਰੇ ਪੌਦੇ ਕਿਉਂਕਿ ਜਦੋਂ ਸੁਖਬੀਰ ਬਾਦਲ ਜੀ ਬੜਾ ਸ਼ੌਂਕ ਰੱਖਦੇ ਬਾਹਰੋਂ ਪੌਦੇ ਮੰਗਾਏ ਉਹ ਵੇਲੇ ਤੇ ਸਮਾਂ ਲੱਗ ਗਿਆ ਆ ਚੈਣੀਆਂ ਖਣੀਆਂ ਸਿਕਟਾਂ ਪਈਆਂ ਵੇਖੋ ਇੱਧਰ ਵੇਖੋ ਇਹ ਸਾਰੇ ਰੋਖਾ ਜਿਹੜਾ ਵੇਖੋ ਕਿੜੇ-ਕਿੜੇ ਮਜ਼ਬੂਤ ਏ ਇਹਨਾਂ ਦੀਆਂ 25 ਸਾਲ ਰਾਜ ਕਰਨਾ ਸੀ ਉਹਨਾਂ ਨੇ ਤਾਂ ਕਰਕੇ ਬਾਹਰੋਂ ਮਂਗਾਏ ਸੀ ਉਹਨਾਂ ਨੇ ਭੀ ਇੰਪੋਰਟ ਕਰਾ ਲਈ ਆ ਆਕਸੀਜਨ ਵੀ ਆਨਲਾਈਨ ਸਮੇਤ ਨਾਲ ਇੱਧਰ ਵੇਖੋ ਇੱਕ ਤਾਂ ਘਾਵ ਆ ਨਾ ਇੱਕ ਘਾ ਮੜਮੋੜ ਘਾ ਨਾ ਸਮਝਿਓ ਇੰਪੋਰਟਡ ਘਾਵ ਇਹ ਅਮਰੀਕਨ ਗ੍ਰਾਸ ਆ ਮੈਂ ਕਹਿਆ ਜੀ ਅਮਰੀਕਾ ਕੈਨੇਡਾ ਵੀ ਭੁੱਲ ਜੋਗੇ ਤੁਸੀਂ ਇਹਦੇ ਵਿੱਚ ਪਿੱਪਲ ਲਾਇਆ ਗਿਆ ਵੇਖੋ ਹਾਂ ਕੱਲਾ-ਕੱਲਾ ਪਤਾ ਨਜ਼ਰ ਆਉਂਦਾ ਤੁਹਾਨੂੰ ਪਰ ਇਹ ਬੜੇ ਵਧੀਆ ਤਰੀਕੇ ਨਾਲ ਨਾ ਕਾਰੀਗਰ ਬਾਹਰੋਂ ਮਗਾਇਆ ਵੇਖੋ ਇੱਥੇ ਫੁੱਲ ਲੱਗਦੇ ਆ ਨਾ ਇਹ ਕੀੜਿਆਂ ਵਾਲਾ ਬੂਟਾ ਵੇਖੋ ਕੀੜੇ ਲੱਗੇ ਆ ਕੀੜੇ ਵਿਖਾਓ ਇਹ ਬੜਾ ਵਧੀਆ ਤਰੀਕੇ ਨਾਲ ਸਰਕਾਰ ਨੇ ਧਿਆਨ ਰੱਖਿਆ ਦਾ ਵੇਖੋ ਸਰਕਾਰ ਕਹਿੰਦੀ ਵੀ ਅਸੀਂ ਥੋੜਾ ਵੱਖਰਾ ਕਰਨਾ ਵਾ ਇਹ ਥੋੜਾ ਜਿਹਾ ਵੱਖਰਾ ਕੰਮ ਨਾਲ ਨੇ ਕੀਤਾ ਵਾ ਬੜੇ ਵਧੀਆ ਤਰੀਕੇ ਨਾਲ ਵੇਖੋ ਆਲੇ ਦੁਆਲੇ ਬੂਟਿਆਂ ਨੂੰ ਤੇ ਇਸ ਹੱਬ ਨਾਲ ਲਾਇਆ ਕਿਦਾਂ ਇੰਜੀਨੀਅਰ ਉੱਤੇ ਚੜੇ ਹੋਣਗੇ ਕਿਦਾਂ ਇਟਾਂ ਦੇ ਵਿੱਚ ਸੀਮਿੰਟ ਦੇ ਵਿੱਚ ਬੀਜ ਲਾਏ ਹੋਣਗੇ ਤੇ ਆਹ ਟੈਕਨੋਲੋਜੀ ਤੁਹਾਨੂੰ ਇੱਥੇ ਹੀ ਮਿਲਦੀ ਐ ਅਮਰਸਰ ਚ ਕਿਤੇ ਬਾਹਰ ਨਹੀਂ ਮਿਲਦੀ ਐ ਸਾਡੇ ਇੱਥੋਂ ਦੇ ਕਾਰਪ੍ਰੋਸ਼ਨ ਦੇ ਮਾਹਿਰ ਜਿਹੜੇ ਹਨਾ ਉਹਨਾਂ ਦੀ ਕਾਰਗੁਜ਼ਾਰੀ ਆ ਦੇਖੋ ਪਤਾ ਨਹੀਂ ਸਾਹਮਣੇ ਕੀ ਲਾਇਆ ਵਾ ਮੈਨੂੰ ਲੱਗਦਾ ਏ ਸ਼ਾਇਦ ਗੋਲਡਨ ਗੇਟ ਦਾ ਨਹੀਂ ਪੱਥਰ ਰੱਖਣ ਲੱਗੇ ਆ ਉਹ ਪਲੇਟ ਜੀ ਬਣਾ ਕੇ ਲਾਤੀ ਆ ਉਹ ਪਲੇਟ ਤੇ ਸਿਰਫ ਸਟਿੱਕਰ ਟੁਕਰੀ ਲੱਗਦੇ ਆ ਆ ਹਾਲਾਤ ਜੇ ਉਹ ਥਿਕਨਕ ਜੋੜ ਬੜੇ ਨੰਗੇਆਂ ਲਾਈਟਾਂ ਦੇ ਨਾਲ ਇਹ ਕਹਿੰਦੇ ਜਪਾਨ ਤੋਂ ਮੰਗਾਈਆਂ ਤੇ ਉਹ ਜ਼ਰੂਰ ਵਿਖਾਇਓ ਤੇ ਉਹ ਜੋੜ ਬਾਹਰ ਨੰਗੇ ਆ ਕੋਈ ਵੀਰ ਭਰਾ ਇੱਥੇ ਆਉਂਦਾ ਹੋਵੇ ਤੇ ਥੋੜਾ ਜਿਹਾ ਧਿਆਨ ਨਾ ਭਰਾਣੀ ਫੋਟੋ ਖਿਚਾਉਣ ਲੱਗਾ ਕਿਤੇ ਤਾਰਾਂ ਦੇ ਨਾਲ ਹੱਥ ਨਾ ਲੱਗ ਜਾਏ ਇਹ ਵੀ ਜਰੂਰ ਧਿਆਨ ਰੱਖਿਓ। ਬੱਜੀ ਤੁਸੀਂ ਕੀ ਕਹਿਣਾ ਚਾਹੋਗੇ ਅਮਰਸਦਰਮ ਵਾਲਿਓ? ਹਾਂਜੀ ਸਰ ਜੀ ਅਮਰ। ਬੰਦਾ ਦੇਖਿਆ ਕਿਹੜੇ? ਬੰਦਾ ਵੇਖਿਆ ਉਦੋਂ ਦੇ ਬੜੇ ਪੈਸੇ ਲੱਗੇ ਸੀ ਬਸ ਆਮ ਸੰਭਾਲ ਦੇ ਖਣੋਈ। ਇਹ ਵੇਖੋ ਡੇ ਡੇਗੀ ਜਾਣਾ ਵਾ। ਇਹ ਨਵੀਂ ਸਰਕਾਰ ਤਾਂ ਮੰਗਦੇ ਡਰ ਲੱਗਦਾ ਥੱਲਾ। ਮੰਗਦੇ ਡਰ ਲੱਗਦਾ ਕੀ ਭਾ ਅਗਲੇ ਦਿਨ ਡਿੱਗਾ ਹੀ ਹੋਵੇ। ਇਹ ਪੁਰਾਣੀ ਸਰਕਾਰ ਦਾ ਬਣਾਇਆ ਵਾ ਨਵੀਂ ਸਰਕਾਰ ਇਹਨੂੰ ਸਾਹਮਣੇ ਨਹੀਂ ਕਰਦੀ। ਵੀ ਉਹਨਾਂ ਦੀ ਦਿੱਤੀ ਹੈ ਮਾਨਤਿਆ ਇਹਨੂੰ ਨજર ਲਾਉਂ ਲਈ ਉਹਥੇ ਨਾ ਇਹ ਇਹਨੂੰ ਨજર ਜਿਹੜੇ ਮਤਲਬ ਜਿੱਦਾਂ ਇਹਨੂੰ ਨજર ਲੱਗ ਜਾਂਦੀ 골ਡਨ ਗੇਟ ਆ ਚਮਕਦਾ ਬੜਾ ਕਹਿੰਦੇ ਸੋਨੇ ਦੀ ਲੰਕਾ ਹੀ ਰਾਵਣ ਦੀ ਹੈ ਨਾ ਉਹ ਬੜੇ ਲੋਕੀ ਜਾਂਦੇ ਹੋ ਉੱਥੇ ਕਬਜ਼ਾ ਕਰਨ ਇਹ ਵੀ ਸਾਡੇ ਸੋਨੇ ਦੀ ਲੰਕਾ ਹੀ ਬਣਾਈ ਇੱਕ ਤਰ੍ਹਾਂ ਦੀ 골ਡਨ ਗੇਟ ਆ ਤੁਸੀਂ ਨਾ ਉਹ ਇੱਕ ਤਾਂ ਪੰਛੀ ਉੱਤੇ ਟੰਗਿਆ ਵੇਖੋ ਮਰ ਕੇ ਵਿਚਾਰਾ ਵਿੱਚ ਆ ਡੋੜ ਗਿਆ ਕਿਸ ਤਾਰ ਦੇ ਉਹ ਉੱਥੇ ਨਾ ਦੋ ਜਗ੍ਹਾ ਤੇ ਤੁਹਾਨੂੰ ਹਰਿਆ ਤੇ ਕਾਲਾ ਪਾਣੀ ਮਿਲਣਾ ਉਹ ਜ਼ਰੂਰ ਵਿਖਾਓ ਕਿਉਂਕਿ ਉਹ ਤਾਂ ਨજર ਨਾ ਲੱਗ ਜਾਏ 골ਡਨ ਗੇਟ ਨੂੰ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਇਹੋ ਹਜੇ ਕੰਮ ਕਰ ਤੁਸੀਂ ਸੋਚ ਨਹੀਂ ਸਕਦੇ ਰਿਕਾਰਡ ਹੀ ਤੋੜਤੇ ਇਸ ਕਰਕੇ ਨਾ ਨੂੰ ਨਾ ਇੱਕ ਸੈਟੀਸਫੈਕਟ ਅਵਾਰਡ ਮਿਲਣਾ ਚਾਹੀਦਾ ਗੈਰ ਜ਼ਿੰਮੇਵਾਰ ਨਾਗਰਿਕ ਹੋਣ ਦਾ ਜ਼ਰੂਰ ਇਹਦੀ ਸ਼ਿਫਾਰਿਸ਼ ਵੀ ਕਰਾਂਗੇ ਅਸੀਂ ਕਿ ਸ਼ਿਫਾਰਿਸ਼ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇ ਕਿ ਗੈਰ ਜ਼ਿੰਮੇਵਾਰ ਨਾਗਰਿਕ ਜਿਹੜਾ ਹੈ ਉਹ ਇਹਨਾਂ ਦਾ ਅਵਾਰਡ ਜਿਹੜਾ ਜ਼ਰੂਰ ਦਿਵਾਇਆ ਜਾਵੇ ਲੇਕਿਨ ਕਿੰਨਾ ਕਿਤੇ ਗੋਲਡਨ ਗੇਟ ਆਪਣੇ ਇੱਕ ਸੁੰਦਰ ਤਸਵੀਰਾਂ ਕਰਕੇ ਜਾਣਿਆ ਜਾਂਦਾ ਸੀ ਲੇਕਿਨ ਅੱਜ ਇੱਕ ਹਾਸੇ ਦਾ ਪਾਤਰ ਬਣ ਕੇ ਇਹ ਗੇਟ ਬੰਦਾ ਹੋਇਆ ਨਜ਼ਰ ਆ ਰਿਹਾ ਤੇ ਨਾਲ ਹੀ ਇਸ ਜਗ੍ਹਾ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸਭ ਨਾਲ ਜ਼ਿਆਦਾ ਪੈਸੇ ਜਿਹੜੇ ਸੀਗੇ ਇਸ ਗੇਟ ਦੇ ਉੱਤੇ ਲਗਾਏ ਗਏ ਸਨ ਤਾਂ ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਦੋਂ ਛੜ੍ਹ ਘਾਲੂ ਜਿਹੜੇ ਸੀਗੇ ਉਹ ਪਹੁੰਚਦੇ ਸਨ ਤੇ ਇਸ ਗੇਟ ਦੇ ਰਾਹੀਂ ਜਿਹੜੇ ਪਹੁੰਚਦੇ ਸਨ ਤੇ ਉਹਨਾਂ ਨੂੰ ਇੱਕ ਅਲੱਗ ਅਨੁਭਵ ਜਿਹੜਾ ਹੈ ਉਹ ਅਨਜ਼ਰ ਆਵੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜਿਹੀ ਗੰਦਗੀ ਜਿਹੜੀ ਹੈ ਇੱਥੇ ਖਿਲਰੀ ਹੋਈ ਆ ਜਗ੍ਹਾ ਜਗ੍ਹਾ ਤੇ ਤੁਹਾਨੂੰ ਤਮਾਕੂ ਜਿਹੜਾ ਹੈ ਉਹ ਅਨਜ਼ਰ ਆਇਆ ਕਿਉਂਕਿ 스마트 ਸਿਟੀ ਦੇ ਤਹਿਤ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਦੂਰ ਹੋਣੀਆਂ ਚਾਹੀਦੀਆਂ ਨੇ ਲੇਕਿਨ ਕਿਤਨਾ ਕਿਤੇ 스마트 ਸਿਟੀ ਦੇ ਤਹਿਤ ਬਹੁਤ ਬੁਰਾ ਹਾਲਾਤ ਜਿਹੜੇ ਨੇ ਉਹ ਇੱਥੇ ਅਨਜ਼ਰ ਆ ਰਹੇ ਨੇ ਅਤੇ ਨਾਲ ਹੀ ਕਈ ਜਾਨਵਰ ਜਿਹੜੇ ਨੇ ਉਹ ਜ਼ਰੂਰ ਮਰੇ ਹੋਏ ਨਜ਼ਰ ਆ ਰਹੇ ਨੇ ਕਿਉਂਕਿ ਲੰਬੇ ਚਿਰ ਤੋਂ ਜਿਹੜਾ ਹੈ ਗੋਲਡਨ ਗੇਟ ਦੀ ਸਫਾਈ ਜਿਹੜੀ ਸੀਗੀ ਉਹ ਨਹੀਂ ਕੀਤੀ ਗਈ ਲੇਕਿਨ ਕਿਤਨਾ ਕਿਤੇ ਅੱਜ ਸਰਬਜੀਤ ਸਿੰਘ ਸੋਨੂ ਝੰਡਿਆਲਾ ਇੱਥੇ ਪਹੁੰਚੇ ਹੋਏ ਸਨ ਤੇ ਉਹਨਾਂ ਵੱਲੋਂ ਜਰੂਰ ਇਹ ਆਵਾਜ਼ ਗੱਲ ਛੇੜੀ ਗਈ ਹੈ ਕਿ ਹੁਣ ਮੈਂਬਰ ਪਾਰਲੀਮੈਂਟ ਸਰਤਾ ਕੁਜੀਤ ਸਿੰਘ ਔਜਲਾ ਦੇ ਨਾਲ ਗੱਲਬਾਤ ਕਰਕੇ ਮੈਂ ਐਮਪੀ ਥਾਂਡੇ ਦੇ ਵਿੱਚੋਂ ਕੁਸਾ ਕੁਛ ਪੈਸੇ ਲੈ ਕੇ ਇਸ ਹੱਲ ਜਿਹੜਾ ਹੈ ਉਹ ਕੀਤਾ ਜਾਵੇਗਾ ਤਾਂ ਜੋ ਕਿ ਇੱਕ ਅਲੱਗ ਜਿਹਾ ਦੇਖ ਜਿਹੜੀ ਹੈ ਅੰਮ੍ਰਿਤਸਰ ਤੇ ਆਂ ਦਾ ਜਿਹੜਾ ਲੋਕਾਂ ਨੂੰ ਅਨੁਭਵ ਹੁੰਦਾ ਹੈ ਉਹਦਾ احساس ਦੁਬਾਰਾ ਤੋਂ ਮਿਲ ਸਕੇ ਲੇਕਿਨ ਕਿੰਨਾ ਕਹਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਫ਼ ਤੋਂ ਪਹਿਲਾਂ ਵੀ ਜਾਂਦਾ ਕਹਿੰਦਾ ਕਿਹਾ ਜਾਂਦਾ ਰਿਹਾ ਹੈ ਕਿ ਜਦੋਂ ਵੀ ਜਿੰਨੀਆਂ ਵੀ ਚੀਜ਼ਾਂ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ ਜੇਕਰ ਉਸ ਦੇ ਹਿਸਾਬ ਨਾਲ ਸਰਕਾਰਾਂ ਕਰ ਲੈਂਦੀਆਂ ਤਾਂ ਸ਼ਾਇਦ ਅੱਜ ਅੰਮ੍ਰਿਤਸਰ ਦੀ ਦੇਖੇ ਕੁਝ ਹੋਰ ਅਨਜ਼ਰ ਆਉਣੀ ਸੀ ਲੇਕਿਨ ਕਿੰਨਾ ਕਹਤੇ ਇਹ ਹਾਲਾਤ ਜਿਹੜੇ ਨੇ ਦਰਸਯੋਗ ਅਨਜ਼ਰ ਆ ਰਹੇ ਨੇ ਜਿਸ ਨੂੰ ਲੈ ਕੇ ਹੁਣ ਆਮ ਲੋਕ ਵੀ ਕਾਫੀ ਚਿੰਤਿਤ ਨਜ਼ਰ ਆ ਰਹੇ ਨੇ ਕੈਮਰਾਮੈਨ ਵੌਇਸਦਾਰ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਸਾਹਿਬ